ਦੋਸਤੋ, ਜਿਸ ਕੁੜੀ ਦੀ ਤਸਵੀਰ ਤੁਸੀਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਉੱਪਰ ਦੇਖ ਰਹੇ ਹੋ, ਇਸ ਦਾ ਨਾਮ Marina Abramović ਹੈ। ਇਹ ਉਹ ਕੁੜੀ ਹੈ ਜਿਸ ਨੇ ਪੂਰੀ ਦੁਨੀਆ ਦੇ ਸਾਹਮਣੇ ਕਿਹਾ ਸੀ ਕਿ ਮੈਂ ਤੁਹਾਨੂੰ ਛੇ ਘੰਟੇ ਦਾ ਸਮਾਂ ਦਿੰਦੀ ਹਾਂ, ਤੁਸੀਂ ਮੇਰੇ ਨਾਲ ਜੋ ਮਰਜ਼ੀ ਕਰੋ। ਜੇਕਰ ਇਸ ਦੌਰਾਨ ਮੈਨੂੰ ਕੁਝ ਵੀ ਹੁੰਦਾ ਹੈ ਤਾਂ ਮੈਂ ਉਸ ਲਈ ਖੁਦ ਜ਼ਿੰਮੇਵਾਰ ਹੋਵਾਂਗੀ। ਫਿਰ ਲੋਕਾਂ ਨੇ ਉਸ ਨਾਲ ਜੋ ਕੀਤਾ ਬਹੁਤ ਹੈਰਾਨ ਕਰਨ ਵਾਲਾ ਸੀ। ਇਹ ਕੁੜੀ ਕੌਣ ਸੀ ਅਤੇ ਇਸ ਨੇ ਲੋਕਾਂ ਨੂੰ ਅਜਿਹਾ ਕਰਨ ਲਈ ਕਿਉਂ ਕਿਹਾ? ਆਓ ਜਾਣਦੇ ਹਾਂ ਇਸ ਪੂਰੀ ਕਹਾਣੀ ਬਾਰੇ ਵਿਸਥਾਰ ਨਾਲ। ਦੋਸਤੋ, ਮੈਂ ਹਾਂ ਵਰਿੰਦਰ ਤੇ ਤੁਸੀਂ ਦੇਖ ਰਹੇ ਹੋ ਮੇਰਾ YouTube channel Varinder oneness. ਦੋਸਤੋ, ਤੀਹ ਨਵੰਬਰ ਉੱਨੀ ਸੌ ਛਿਆਲੀ ਨੂੰ ਬੇਲਗ੍ਰੇਡ, ਸਰਬੀਆ ਵਿੱਚ ਪੈਦਾ ਹੋਈ Marina Abramović ਦਾ ਬਚਪਨ ਬਹੁਤ ਔਖਾ ਸੀ, ਕਿਉਂਕਿ ਉਸ ਦੇ ਮਾਤਾ-ਪਿਤਾ ਦੀ ਇੱਕ ਦੂਜੇ ਨਾਲ ਬਿਲਕੁਲ ਨਹੀਂ ਸੀ ਬਣਦੀ ਤੇ Marina ਦੀ ਮਾਂ ਦਾ ਵਿਵਹਾਰ ਵੀ Marina ਨਾਲ ਕੁਝ ਚੰਗਾ ਨਹੀਂ ਸੀ। ਉਹ ਅਕਸਰ ਉਸ ਨੂੰ ਕੁੱਟਦੀ ਅਤੇ ਤਸੀਹੇ ਦਿੰਦੀ, ਜਿਸ ਕਾਰਨ Marina ਦੇ ਮਨ ਤੇ ਇਸ ਦਾ ਡੂੰਘਾ ਪ੍ਰਭਾਵ ਪਿਆ। ਇਸ ਤਰ੍ਹਾਂ Marina ਦਾ ਬਚਪਨ ਬੀਤਿਆ। ਫਿਰ ਉਹ ਵੱਡੀ ਹੋਈ ਅਤੇ ਫਾਈਨ ਆਰਟ ਦੀ ਸਿਖਲਾਈ ਲਈ, ਜਿਸ ਤੋਂ ਬਾਅਦ ਉਸਨੇ ਸਟੇਜ ਤੇ ਪਰਫਾਰਮੈਂਸ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਅਕਸਰ ਅਜਿਹੀਆਂ ਪੇਸ਼ਕਾਰੀਆਂ ਦਿੰਦੀ ਜਿਸ ਵਿੱਚ ਉਸਨੇ ਘੰਟਿਆਂ ਬੱਧੀ ਦਰਸ਼ਕਾਂ ਦੇ ਸਾਹਮਣੇ ਬਿਨਾਂ ਕਿਸੇ ਪ੍ਰਗਟਾਵੇ ਦੇ ਖੜ੍ਹੇ ਰਹਿਣਾ ਪੈਂਦਾ ਸੀ। ਚਿਹਰੇ ਤੇ ਨਾ ਹਾਸਾ ਨਾ ਰੋਣਾ, ਉਹ ਅੱਖਾਂ ਵਿੱਚ ਦਰਦ ਦਿਖਾ ਕੇ ਲੋਕਾਂ ਦੇ ਸਾਹਮਣੇ ਆਪਣੀ ਪਰਫਾਰਮੈਂਸ ਦਿੰਦੀ ਸੀ। ਪਰ ਉੱਨੀ ਸੌ ਚੁਹੱਤਰ ਵਿੱਚ ਇੱਕ ਦਿਨ Marina ਨੇ ਸੋਚਿਆ ਕਿ ਕਿਉਂ ਨਾ ਕੁਝ ਵੱਖਰਾ ਪ੍ਰਦਰਸ਼ਨ ਕੀਤਾ ਜਾਵੇ ਅਤੇ ਇਸ ਪ੍ਰਦਰਸ਼ਨ ਨੇ ਉਸ ਨੂੰ ਪੂਰੀ ਦੁਨੀਆ ਵਿੱਚ ਮਸ਼ਹੂਰ ਕਰ ਦਿੱਤਾ, ਕਿਉਂਕਿ ਇਸ ਪ੍ਰਦਰਸ਼ਨ ਦੇ ਨਾਲ ਉਸਨੇ ਲੋਕਾਂ ਦੇ ਅੰਦਰ ਲੁਕੇ ਜਾਨਵਰ ਨੂੰ ਬਾਹਰ ਲਿਆਂਦਾ ਅਤੇ ਸਭ ਦੇ ਸਾਹਮਣੇ ਪੇਸ਼ ਕੀਤਾ। ਇੱਕ ਰਿਪੋਰਟ ਦੇ ਮੁਤਾਬਕ ਇਸ ਦੇ ਲਈ ਉਸਨੇ Italy ਸ਼ਹਿਰ ਨੂੰ ਚੁਣਿਆ। ਨਾਲ ਹੀ ਉਸਨੇ ਇਸ ਪ੍ਰਦਰਸ਼ਨ ਦਾ ਨਾਮ Rhythm Zero ਰੱਖਿਆ। Rhythm Zero ਵਿੱਚ Marina ਨੂੰ ਕੁੱਲ ਛੇ ਘੰਟੇ ਮੂਰਤੀ ਵਾਂਗ ਸਾਰਿਆਂ ਦੇ ਸਾਹਮਣੇ ਖੜ੍ਹਨਾ ਪਿਆ। ਇਹਨਾਂ ਛੇ ਘੰਟਿਆਂ ਵਿੱਚ ਉਸਨੇ ਲੋਕਾਂ ਨੂੰ ਆਪਣੇ ਨਾਲ ਕੁਝ ਵੀ ਕਰਨ ਦੀ ਖੁੱਲ੍ਹ ਦਿੱਤੀ, ਪਰ ਇਸ ਦੌਰਾਨ ਲੋਕਾਂ ਨੇ ਉਸ ਪ੍ਰਤੀ ਜ਼ੁਲਮ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਇਸ ਸਮੇਂ Marina ਨੇ ਆਪਣੇ ਹੱਥ ਵਿੱਚ ਇੱਕ ਬੋਰਡ ਫੜਿਆ ਹੋਇਆ ਸੀ, ਜਿਸ ਉੱਪਰ ਲਿਖਿਆ ਹੋਇਆ ਸੀ, ਤੁਸੀਂ ਛੇ ਘੰਟਿਆਂ ਲਈ ਮੇਰੇ ਨਾਲ ਕੁਝ ਵੀ ਕਰ ਸਕਦੇ ਹੋ। ਇਸ ਸ਼ੋਅ ਵਿੱਚ ਉਸ ਦੇ ਸਾਹਮਣੇ ਮੇਜ਼ ਉੱਤੇ ਬਹੱਤਰ ਚੀਜ਼ਾਂ ਰੱਖੀਆਂ ਗਈਆਂ ਸਨ। ਲੋਕ ਇਸ ਬਹੱਤਰ ਚੀਜ਼ਾਂ ਵਿੱਚੋਂ ਕਿਸੇ ਵੀ ਚੀਜ਼ ਦੀ ਵਰਤੋਂ ਕਰਕੇ Marina ਨਾਲ ਕੁਝ ਵੀ ਕਰ ਸਕਦੇ ਸਨ। ਇਹਨਾਂ ਚੀਜ਼ਾਂ ਵਿੱਚ ਚਾਕੂ, ਪਿਸਤੌਲ, ਬਲੇਡ, ਚੇਨ ਵਰਗੀਆਂ ਚੀਜ਼ਾਂ ਸ਼ਾਮਲ ਸਨ। ਇਸ ਪ੍ਰਦਰਸ਼ਨ ਦਾ ਸਮਾਂ ਰਾਤ ਅੱਠ ਵਜੇ ਤੋਂ ਸਵੇਰੇ ਦੋ ਵਜੇ ਤੱਕ ਦਾ ਸੀ।
ਇਹ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ Marina ਨੇ ਖੁਦ ਲੋਕਾਂ ਨੂੰ ਇਹ ਹਦਾਇਤ ਕੀਤੀ ਕਿ ਮੈਂ ਇੱਕ ਚੀਜ਼ ਹਾਂ, ਮੈਨੂੰ ਇਨਸਾਨ ਨਾ ਸਮਝੋ, ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਮੇਰੇ ਨਾਲ ਕਰੋ। ਫਿਰ Marina ਦਾ ਪ੍ਰਦਰਸ਼ਨ ਸ਼ੁਰੂ ਹੋਇਆ। ਇਸ ਦੌਰਾਨ ਉੱਥੇ ਬਹੁਤ ਸਾਰੇ ਲੋਕ ਮੌਜੂਦ ਸਨ, ਕਈ ਫੋਟੋਗ੍ਰਾਫਰ ਵੀ। ਸਭ ਤੋਂ ਪਹਿਲਾਂ ਲੋਕ ਉਸ ਦੇ ਆਲੇ ਦੁਆਲੇ ਘੁੰਮਣ ਲੱਗੇ। ਉਹ ਸੋਚ ਰਹੇ ਸਨ ਕਿ Marina ਨਾਲ ਕੀ ਕੀਤਾ ਜਾਵੇ। ਫਿਰ ਕੁਝ ਕੁੜੀਆਂ ਉੱਥੇ ਆਈਆਂ ਅਤੇ ਉਹਨਾਂ ਨੇ Marina ਨੂੰ ਜ਼ੋਰ ਨਾਲ ਉੱਪਰ ਸੁੱਟਣਾ ਸ਼ੁਰੂ ਕਰ ਦਿੱਤਾ। ਫਿਰ ਬਾਕੀ ਲੋਕ ਮੇਜ਼ ਵੱਲ ਵਧੇ ਜਿੱਥੇ ਤਸ਼ੱਦਦ ਦਾ ਸਾਰਾ ਸਾਮਾਨ ਮੌਜੂਦ ਸੀ। ਤੇ ਫਿਰ ਕੁਝ ਲੋਕਾਂ ਨੇ ਬੇੜੀਆਂ ਦੀ ਮਦਦ ਨਾਲ Marina ਨੂੰ ਇੱਕ ਕੁਰਸੀ ਨਾਲ ਬੰਨ੍ਹ ਦਿੱਤਾ। ਉਦੋਂ ਉੱਥੇ ਮੌਜੂਦ ਇੱਕ ਵਿਅਕਤੀ ਨੇ Marina ਦੀ ਗਰਦਨ ਉੱਤੇ ਬਲੇਡ ਦੇ ਨਾਲ ਕਈ ਟੱਕ ਵੀ ਲਗਾਏ। ਇਹਨਾਂ ਵਿੱਚੋਂ ਇੱਕ ਨੇ Marina ਨੂੰ ਇੱਕ ਲੋਡਡ ਪਿਸਤੌਲ ਫੜਾ ਦਿੱਤੀ ਅਤੇ ਉਸ ਨੂੰ ਆਪਣੇ ਗੋਲੀ ਮਾਰਨ ਲਈ ਕਿਹਾ। ਫਿਰ ਇੱਕ ਵਿਅਕਤੀ ਨੇ Marina ਦੇ ਕੱਪੜੇ ਪਾੜ ਦਿੱਤੇ। ਕਈਆਂ ਨੇ ਸਰੀਰ ਉੱਪਰ ਅਸ਼ਲੀਲ ਗੱਲਾਂ ਲਿਖੀਆਂ, ਕਈਆਂ ਨੇ ਉਸ ਦੇ ਸਰੀਰ ਦੇ ਨਾਲ ਅਸ਼ਲੀਲ ਚੀਜ਼ਾਂ ਬੰਨ੍ਹੀਆਂ, ਕਿਸੇ ਨੇ ਉਸ ਤੇ ਠੰਡਾ ਪਾਣੀ ਸੁੱਟਿਆ, ਕੁਝ ਲੋਕਾਂ ਨੇ ਉਸ ਦੇ ਮੂੰਹ ਤੇ ਥੁੱਕਣਾ ਸ਼ੁਰੂ ਕਰ ਦਿੱਤਾ। ਇਸ ਸਭ ਤੋਂ ਬਾਅਦ ਵੀ ਜਦੋਂ ਲੋਕਾਂ ਦੀ ਤਸੱਲੀ ਨਹੀਂ ਹੋਈ ਤਾਂ ਉਹਨਾਂ ਨੇ Marina ਦੇ ਸਰੀਰ ਉੱਤੇ ਕੰਡਿਆਲੀਆਂ ਤਾਰਾਂ ਵੀ ਚੁਭੋਈਆਂ। ਇਸ ਤਰ੍ਹਾਂ ਦੇ ਨਾਲ ਕਈ ਲੋਕਾਂ ਨੇ ਉਸ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਫੋਟੋਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਤੇ ਇਸ ਤਰ੍ਹਾਂ ਛੇ ਘੰਟੇ ਦੇ ਤਸ਼ੱਦਦ ਤੋਂ ਬਾਅਦ ਜਦੋਂ Marina ਦਾ ਪ੍ਰਦਰਸ਼ਨ ਖਤਮ ਹੋਇਆ ਤਾਂ ਉਹ ਤੁਰਨ ਲੱਗੀ। ਉਹ ਹਰੇਕ ਵਿਅਕਤੀ ਕੋਲ ਜਾ ਕੇ ਉਹਨਾਂ ਦੇ ਚਿਹਰਿਆਂ ਨੂੰ ਧਿਆਨ ਨਾਲ ਦੇਖਣ ਲੱਗੀ। ਹੈਰਾਨੀ ਦੀ ਗੱਲ ਇਹ ਸੀ ਕਿ ਇਹ ਉਹੀ ਲੋਕ ਸਨ ਜੋ ਉਸ ਤੇ ਤਸ਼ੱਦਦ ਕਰ ਰਹੇ ਸਨ। ਹੁਣ Marina ਨਾਲ ਉਹ ਅੱਖਾਂ ਤੱਕ ਮਿਲਾ ਨਹੀਂ ਸੀ ਪਾ ਰਹੇ। ਦਰਅਸਲ Marina ਨੇ ਆਪਣੀ ਪਰਫਾਰਮੈਂਸ ਨਾਲ ਲੋਕਾਂ ਨੂੰ ਆਪਣੇ ਅੰਦਰ ਛੁਪਿਆ ਦਰਿੰਦਾ ਦਿਖਾਇਆ। Marina ਨੇ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਜਦੋਂ ਕੋਈ ਵਿਅਕਤੀ ਲਾਚਾਰ ਹੁੰਦਾ ਹੈ ਤਾਂ ਲੋਕ ਉਸ ਨੂੰ ਪਰੇਸ਼ਾਨ ਕਰਨ ਦਾ ਕੋਈ ਮੌਕਾ ਨਹੀਂ ਛੱਡਦੇ। ਜੇਕਰ ਕੋਈ ਵਿਅਕਤੀ ਆਪਣਾ ਬਚਾਅ ਨਹੀਂ ਕਰ ਪਾਉਂਦਾ ਤਾਂ ਲੋਕ ਉਸ ਨੂੰ ਵਸਤੂ ਸਮਝ ਕੇ ਆਪਣੀ ਮਰਜ਼ੀ ਅਨੁਸਾਰ ਪੇਸ਼ ਆਉਣ ਲੱਗ ਪੈਂਦੇ ਹਨ। ਇਹ ਸਾਰੇ ਲੋਕ ਹੀ ਤਾਂ ਸਨ ਜਿਨ੍ਹਾਂ ਨੇ Marina ਨਾਲ ਬਹੁਤ ਮਾੜਾ ਸਲੂਕ ਕੀਤਾ। ਤੇ ਦੋਸਤੋ, ਇਸ ਪ੍ਰਦਰਸ਼ਨ ਬਾਰੇ Marina ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਉਸ ਨਾਲ ਜੋ ਹੋਇਆ ਉਹ ਲੋਕਾਂ ਦੀ ਮਾੜੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਲੋਕ ਹਮੇਸ਼ਾ ਕਿਸੇ ਨੂੰ ਤੰਗ ਕਰਨ ਅਤੇ ਦੁਖੀ ਕਰਨ ਲਈ ਤਿਆਰ ਰਹਿੰਦੇ ਹਨ। Marina ਨੇ ਕਿਹਾ ਕਿ ਇਹ ਛੇ ਘੰਟੇ ਉਸ ਦੀ ਜ਼ਿੰਦਗੀ ਦੇ ਸਭ ਤੋਂ ਖਰਾਬ ਘੰਟੇ ਸਨ, ਜਿਨ੍ਹਾਂ ਨੂੰ ਉਹ ਕਦੇ ਦੁਬਾਰਾ ਜਿਉਣਾ ਨਹੀਂ ਚਾਹੁੰਦੀ।